Bollywood actor and actress Bhumi Pednekar and Vikrant Massey ਹਾਲ ਫਿਲਹਾਲ ਹੀ ਇੱਕ ਇਵੈਂਟ ਦੇ ਵਿੱਚ ਸ਼ਾਮਿਲ ਹੋਏ। ਇਸ ਦੌਰਾਨ ਉਹਨਾਂ ਨੇ ਦੱਸਿਆ ਕਿ ਸਟੱਡੀ ਰਿਲੇਟਡ ਕਿਸ ਤਰ੍ਹਾਂ ਕੀਤਾ ਜਾ ਸਕਦਾ ਹੈ ਇਸ ਨੂੰ ਇੰਪਰੂਵ ਐਂਡ ਸਟੱਡੀ ਰਿਲੇਟਡ ਬਹੁਤ ਸਾਰੇ ਬੱਚਿਆਂ ਨੂੰ ਦਿੱਤੇ ਟਿਪਸ। ਪ੍ਰੀਖਿਆ ਪੇ ਚਰਚਾ ਪ੍ਰੋਗਰਾਮ ਦਾ ਅੱਠਵਾਂ ਐਡੀਸ਼ਨ ਇੱਕ ਨਵੇਂ ਫਾਰਮੈਟ ਦੇ ਵਿੱਚ ਪ੍ਰਸਾਰਿਤ ਕੀਤਾ ਜਾ ਰਿਹਾ ਹੈ। ਪੀਐਮ ਮੋਦੀ ਦੇ ਬਹੁਤ ਚਰਚਿਤ ਪ੍ਰੋਗਰਾਮ ਨੂੰ ਕਈ ਐਪੀਸੋਡਸ ਦੇ ਵਿੱਚ ਸ਼ੂਟ ਕੀਤਾ ਗਿਆ। ਛੇ ਫਰਵਰੀ ਦੋ ਹਜ਼ਾਰ ਪੱਚੀ ਨੂੰ ਪ੍ਰੀਖਿਆ ਪੇ ਚਰਚਾ ਪ੍ਰੋਗਰਾਮ ਦਾ ਛੇਵਾਂ ਐਪੀਸੋਡ ਰਿਲੀਜ਼ ਕੀਤਾ ਗਿਆ। ਬਾਲੀਵੁੱਡ ਅਦਾਕਾਰਾ ਭੂਮੀ ਪੇਡਨੇਕਰ ਅਤੇ ਐਕਟਰ ਵਿਕਰਾਂਤ ਮੈਸੀ ਨੇ ਪੀਪੀਸੀ ਦੋ ਹਜ਼ਾਰ ਪੱਚੀ ਰਾਹੀਂ ਵਿਦਿਆਰਥੀਆਂ ਨੂੰ ਵਿਸ਼ੇਸ਼ ਟਿਪਸ ਦਿੱਤੀਆਂ। ਇਹ ਸੁਝਾਅ ਇਸ ਸਾਲ ਬੋਰਡ ਦੀ ਪ੍ਰੀਖਿਆ ਦੇਣ ਵਾਲੇ ਵਿਦਿਆਰਥੀਆਂ ਦੇ ਲਈ ਬਹੁਤ ਹੀ ਮਦਦਗਾਰ ਹੋਵੇਗਾ। ਪ੍ਰੀਖਿਆ ਪੇ ਚਰਚਾ ਦੋ ਹਜ਼ਾਰ ਪੱਚੀ ਦੇ ਵਿੱਚ ਅਭਿਨੇਤਰੀ ਭੂਮੀ ਪੇਡਨੇਕਰ ਨੇ ਤਣਾਅ ਮੁਕਤ ਰਹਿਣ ਅਤੇ ਆਪਣੀਆਂ ਸ਼ਕਤੀਆਂ ਤੇ ਧਿਆਨ ਦੇਣ ਦੀ ਸਲਾਹ ਦਿੱਤੀ। ਉਹਨਾਂ ਬੱਚਿਆਂ ਨੂੰ ਮਨੋਰੰਜਨ ਗਤੀਵਿਧੀਆਂ ਰਾਹੀਂ ਵੀ ਸ਼ਾਮਿਲ ਹੋਣ ਲਈ ਕਿਹਾ। ਭੂਮੀ ਪੇਡਨੇਕਰ ਨੇ ਬੱਚਿਆਂ ਨੂੰ ਕਿਹਾ ਕਿ ਉਹਨਾਂ ਨੂੰ ਯੋਧਾ ਬਣਨ ਤੇ ਧਿਆਨ ਦੇਣਾ ਚਾਹੀਦਾ ਅਤੇ ਨਾ ਕਿ ਚਿੰਤਾ ਕਰਨ ਤੇ। ਭੂਮੀ ਪੇਡਨੇਕਰ ਨੇ ਆਪਣੇ ਬਚਪਨ ਦੀਆਂ ਕਹਾਣੀਆਂ ਵੀ ਸੁਣਾਈਆਂ। ਉਹਨਾਂ ਨੇ ਕਿਹਾ ਕਿ ਉਹ ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਸੀ। ਭੂਮੀ ਪੇਡਨੇਕਰ ਨੇ ਪ੍ਰੀਖਿਆ ਤੇ ਚਰਚਾ ਦੌਰਾਨ ਦੱਸਿਆ ਕਿ ਉਹ ਪੜ੍ਹਾਈ ਦੀ ਸ਼ੌਕੀਨ ਸੀ। ਇਸ ਦੇ ਨਾਲ ਹੀ ਉਹਨਾਂ ਨੇ ਆਪਣੇ ਭਵਿੱਖ ਬਾਰੇ ਵੀ ਬਹੁਤ ਸਾਰੀਆਂ ਗੱਲਾਂ ਸਾਂਝਾ ਕੀਤੀਆਂ। ਉਹ ਜਾਣਦੀ ਸੀ ਕਿ ਉਹ ਅਭਿਨੇਤਰੀ ਬਣਨਾ ਚਾਹੁੰਦੀ ਹੈ। ਆਪਣੇ ਬਚਪਨ ਦੀ ਕਹਾਣੀ ਸੁਣਾਉਂਦੇ ਹੋਏ ਭੂਮੀ ਨੇ ਕਿਹਾ, ਮੈਂ ਬਚਪਨ ਵਿੱਚ ਬਹੁਤ ਪੜ੍ਹਦੀ ਸੀ। ਮੈਂ ਸੋਚਦੀ ਸੀ ਕਿ ਮੈਂ ਸੋਣਾ ਨਹੀਂ ਚਾਹੁੰਦੀ, ਇਸ ਕਾਰਨ ਮੈਂ ਘੱਟ ਨੀਂਦ ਲੈਂਦੀ ਸੀ, ਪਰ ਹੁਣ ਜਿਵੇਂ ਹੀ ਉਸ ਨੂੰ ਸ਼ੂਟਿੰਗ ਤੋਂ ਬ੍ਰੇਕ ਮਿਲਦੀ ਹੈ, ਉਹ ਜਲਦੀ ਖਾਣਾ ਖਾ ਲੈਂਦੀ ਹੈ ਅਤੇ ਫਿਰ ਘੱਟ ਤੋਂ ਘੱਟ ਅੱਧੇ ਘੰਟੇ ਦੇ ਲਈ ਸੋ ਜਾਂਦੀ ਹੈ। ਉਹਨਾਂ ਨੇ ਸਹੀ ਨੀਂਦ ਨੂੰ ਯਾਦਾਸ਼ਤ ਨੂੰ ਤੇਜ਼ ਕਰਨ ਦਾ ਸਾਧਨ ਦੱਸਿਆ। ਫੋਕਸ ਵਧਾਉਣ ਦੇ ਲਈ ਬ੍ਰੇਕ ਦੀ ਮਹੱਤਤਾ ਬਾਰੇ ਦੱਸਿਆ। ਭੂਮੀ ਨੇ ਦੱਸਿਆ ਕਿ ਬਚਪਨ ਵਿੱਚ ਉਹ ਦਿਨ ਦੇ ਵਿੱਚ ਸਿਰਫ ਇੱਕ ਘੰਟੇ ਦਾ ਹੀ ਬ੍ਰੇਕ ਲੈਂਦੀ ਸੀ। ਇਸ ਦੌਰਾਨ ਵੀ ਉਹ ਖੇਡਣ ਲਈ ਬਾਹਰ ਜਾਂਦੀ ਸੀ। ਭੂਮੀ ਨੇ ਬ੍ਰੇਕ ਦੌਰਾਨ ਡਾਂਸ ਕਰਕੇ ਆਪਣੇ ਆਪ ਨੂੰ ਸਰਗਰਮ ਰੱਖਿਆ। ਭੂਮੀ ਪੇਡਨੇਕਰ ਨੇ ਆਪਣੀ ਜ਼ਿੰਦਗੀ ਦੇ ਬੁਰੇ ਦੌਰ ਯਾਨੀ ਕਿ ਆਪਣੇ ਪਿਤਾ ਦੇ ਦੇਹਾਂਤ ਬਾਰੇ ਵੀ ਗੱਲ ਕੀਤੀ। ਉਹਨਾਂ ਨੇ ਦੁੱਖਾਂ ਤੇ ਕਾਬੂ ਪਾਉਣ ਦਾ ਸਬਕ ਦਿੰਦੇ ਹੋਏ ਕਿਹਾ ਕਿ ਅਜਿਹੇ ਹਾਲਾਤਾਂ ਦੇ ਵਿੱਚ ਸਾਰਿਆਂ ਨੂੰ ਆਪਣੀ ਤਾਕਤ ਤੇ ਧਿਆਨ ਦੇਣਾ ਚਾਹੀਦਾ ਹੈ। ਪ੍ਰੀਖਿਆ ਪੇ ਚਰਚਾ ਦੇ ਛੇਵੇਂ ਐਪੀਸੋਡ ਦੇ ਵਿੱਚ ਅਦਾਕਾਰ ਵਿਕਰਾਂਤ ਮੈਸੀ ਨੇ ਮਿਸ਼ਨ ਕ੍ਰੀਏਟੀਵਿਟੀ ਵਿਦ ਪੋਜ਼ਿਟਿਵਿਟੀ ਤੇ ਚਰਚਾ ਕੀਤੀ। ਉਹਨਾਂ ਨੇ ਬੱਚਿਆਂ ਨੂੰ ਪਾਵਰ ਟੂਲ, ਜਰਨਲਿੰਗ ਅਤੇ ਪਾਵਰ ਆਫ ਵਿਜ਼ੂਅਲਾਈਜੇਸ਼ਨ ਦਾ ਮੰਤਰ ਦਿੱਤਾ। ਉਹਨਾਂ ਸਲਾਹ ਦਿੱਤੀ ਕਿ ਆਪਣੀਆਂ ਕੋਸ਼ਿਸ਼ਾਂ ਨੂੰ ਨਜ਼ਰਅੰਦਾਜ਼ ਕਰਨ ਦੀ ਬਜਾਏ ਉਹਨਾਂ ਨੂੰ ਪੂਰਾ ਮਾਣ ਸਤਿਕਾਰ ਦਿਓ। ਵਿਕਰਾਂਤ ਮੈਸੀ ਨੇ ਮਾਪਿਆਂ ਨੂੰ ਕਿਹਾ ਕਿ ਉਹ ਆਪਣੇ ਬੱਚਿਆਂ ਤੇ ਅਣਜਾਣੇ ਦੇ ਵਿੱਚ ਦਬਾਅ ਨਾ ਪਾਉਣ ਅਤੇ ਉਹਨਾਂ ਦੇ ਹੁਨਰ ਨੂੰ ਪਹਿਚਾਨਣ। ਨੰਬਰ ਦੇ ਪਿੱਛੇ ਨਾ ਭੱਜੋ, ਆਪਣੀਆਂ ਅੱਖਾਂ ਹੇਠਾਂ ਰੱਖੋ ਅਤੇ ਆਪਣੀ ਸੋਚ ਉੱਪਰ ਰੱਖੋ।